ਤੁਹਾਡਾ?
ਹਕੀਕਤ ਸਿੰਘ।
ਅੱਛਾ ਜੀ, ਪਿੰਡ ਕਿਹੜਾ ਤੁਹਾਡਾ?
ਪਿੰਡ ਸਾਡਾ ਪਛੋਕਾ।
ਹਾਂਜੀ, ਜਨਮ ਕਿੱਥੇ ਦਾ ਤੁਹਾਡਾ?
ਜਨਮ ਤਾਂ ਮੇਰਾ ਪਾਕਿਸਤਾਨ ਦਾ ਹੀ, ਪਿੰਡ ਚੌਥੀ ਚੱਕ।
ਕਿਹੜਾ ਪਿੰਡ ਸੀ? ਚੌਂਤੀ ਚੱਕ। ਇਹ ਕੱਲਾ ਚੌਂਤੀ ਕਿ ਇੱਕ ਸੌ ਚੌਂਤੀ ਲੱਗਦਾ?
ਨਾਲ ਇਹ ਚੌਥੀ, ਉਹ ਇਕੱਲਾ ਹੀ ਚੌਥੀ।
ਤਹਿਸੀਲ ਕਿਹੜੀ ਪੈਂਦੀ ਸੀ?
ਜੜਾਂਵਾਲਾ।
ਜੜਾਂਵਾਲਾ।
ਹਾਂਜੀ, ਜ਼ਿਲ੍ਹਾ ਲਾਇਲਪੁਰ।
ਜ਼ਿਲ੍ਹਾ? ਜੀ ਤੁਹਾਡੀ ਹੁਣ
ਉਮਰ ਜਦ ਮੈਂ ਬਾਰਾਂ ਚੌਦਾਂ ਕੁ ਸਾਲ ਦਾ ਥਾ।
ਅੱਛਾ ਜੀ, ਗੋਤ ਕੀ ਹੈ ਤੁਹਾਡਾ?
ਮਹੱਲ।
ਮਾਹਲ, ਠੀਕ ਹੈ। ਤੇ ਉਧਰ ਜਦੋਂ ਤੁਸੀਂ ਆਪਣਾ ਵੰਡ ਹੋਈ ਹੈ, ਦੇਸ਼ ਵੰਡਿਆ ਹੈ, ਉਦੋਂ ਕਿੰਨੀ ਉਮਰ ਸੀ ਤੁਹਾਡੀ?
ਹੂੰ ਹੂੰ ਜਦ ਮੇਰੀ ਉਮਰ ਹੋ ਗਈ ਜੀ ਪੰਦਰਾਂ ਸੋਲਾਂ ਸਾਲ ਦੀ।
ਅੱਛਾ ਜੀ, ਪੜ੍ਹਦੇ ਰਹੇ ਤੁਸੀਂ ਉਸ ਟਾਈਮ?
ਹਾਂਜੀ, ਪੜ੍ਹਦਾ ਥਾ।
ਅੱਛਾ, ਕਿਹੜੀ ਕਲਾਸ ਚ ਤੇ?
ਬਸ ਦੂਸਰੀ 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 ਤੀਸਰੀ ਚੋਂ ਹਟ ਗਿਆ।
ਸਕੂਲ ਕਿੱਥੇ ਸੀ ਤੁਹਾਡਾ ਫਿਰ?
ਜੜਾਂਵਾਲਾ ਨਾ ਸਾਡਾ ਸਕੂਲ ਤਾਂ ਜੀ ਲਾਗੇ ਤਾਂ ਪੈਨ ਚੌਥੀ ਚੱਕ।
ਕਿਹੜੇ ਚੌਂਤੀ ਚ ਪੈਂਦਾ ਸੀ?
ਹਾਂ,
ਅੱਛਾ ਜੀ, ਤੇ ਫਿਰ ਤੁਹਾਡੇ ਉੱਥੇ, ਅੱਛਾ, ਪਿੰਡ ਦੇ ਵਿੱਚ ਫਿਰ ਪਾਣੀ ਪੂਣੀ ਕਿੱਥੋਂ ਲੈਂਦੇ ਤੇ ਤੁਸੀਂ ਫਿਰ?
ਛੇਵੀਂ ਤੱਕ ਤਾਂ ਸਾਡਾ। ਪਾਣੀ ਖੂਹ ਤਾਂ ਜੀ ਸਾਡੇ ਲੱਗਿਆ ਹੋਇਆ
ਕਿੰਨੇ ਖੂਹ ਤੇ ਪਿੰਡ ਦੇ ਵਿੱਚ?
ਤੇ ਕੋਈ ਚਾਰ ਕੁ ਖੂਹ।
ਖੂਹਾਂ ਦੇ ਨਾਮ ਵੀ ਰੱਖੇ ਹੋਏ ਹੋਣੇ।
ਨਹੀਂ, ਨਾ ਨੂੰ ਤਾਂ ਕੋਈ ਨਹੀਂ ਤਾਂ ਖੂਹ ਥੇ, ਪਾਣੀ ਭਰਦੀਆਂ ਤੇ ਵੀ।
ਇਹ ਪਿੰਡ ਦੇ ਵਿੱਚ ਸੀ ਖੂਹ?
ਹਾਂਜੀ, ਪਿੰਡ ਵਿੱਚ।
ਤੇ ਫਿਰ ਜਿਹੜੀ ਖੇਤੀ ਕਰਦੇ ਤੇ ਉਹ ਉਹਦਾ?
ਖੇਤੀ ਤਾਂ ਜੀ ਜਦ ਹੈ ਉਹ ਨਹੀਂ ਸੀ, ਕਾਹਦੀ ਖੇਤੀ ਸੀ? ਪਾਣੀ ਪਾਣੀ ਬਿਨਾਂ। ਜੈਲਦਾਰ ਤਾਂ ਸਾਡਾ ਤਾਇਆ ਠਾਕਰ ਸਿੰਘ।
ਅੱਛਾ, ਜੈਲ ਦਾ ਕਿਆ ਨਾਂ ਸੀ ਉਹਨਾਂ ਦਾ? ਠਾਕੁਰ। ਜਿਹੜਾ ਤੁਹਾਡਾ ਪਿੰਡ ਸੀ ਚੌਂਤੀ ਚੱਕ, ਕਿੱਡਾ ਕੁ ਪਿੰਡ ਸੀ ਇਹ?
ਹਾਂਜੀ, ਪਿੰਡ ਪਿੰਡ ਬਹੁਤ ਖਾਸਾ ਬੜਾ ਤਾ ਜੀ, ਤਕਰੀਬਨ ਦੋ ਸੌ ਘਰ ਹੋਊਗਾ।
ਕਿੰਨੇ ਕੁ ਘਰ ਸੀ? ਫੇਰ ਵੀ ਕਿੰਨੇ ਕੁ ਸੀ? ਦੋ ਸੌ। ਦੋ ਸੌ ਸਾਰਾ ਸਿੱਖਾਂ ਦਾ ਹੀ ਸੀ ਕਿ ਮੁਸਲਮਾਨਾਂ ਦਾ ਵੀ ਤਾਂ?
ਹਾਂ, ਮੁਸਲਮਾਨ ਵੀ ਥੇ ਵਿੱਚ, ਪਿੰਜੇ ਮੁਸਲਮਾਨ।
ਮੁਸਲਮਾਨ ਵੀ ਸੀ। ਅੱਛਾ ਜੀ।
ਪਿੰਡ ਖਾ ਕਈ ਜਾਤਾਂ ਦੀਆਂ।
ਗੁਰਦੁਆਰਾ ਆਏ ਸੀ ਪਿੰਡ 'ਚ?
ਹਾਂਜੀ, ਥਾ।
ਮੰਦਰ?
ਮੰਦਰ ਨਹੀਂ ਥਾ।
ਮਸਜਿਦ?
ਨਾ।
ਅੱਛਾ, ਫਿਰ ਇਹ ਮਸ- ਆਪਣਾ ਨਮਾਜ਼ ਕਿੱਥੇ ਕਰਨ ਜਾਂਦੇ ਸੀ ਮੁਸਲਮਾਨ ਤੇ ਜਿਹੜੇ?
ਇਹ ਮੁਸਲਮਾਨ ਕੱਟੇ ਜਾਂਦੇ ਤੇ ਜੀ, ਫੇਰ ਬਣਾ ਲਈ ਜੀ ਇੱਕ ਕੱਚੀ ਜੀ।
ਅੱਛਾ ਜੀ।
ਕੱਚੀ ਜੀ, ਫਿਰ ਨਮਾਜ਼ਾਂ ਨੂਜ਼ਾਂ ਪੜ੍ਹਦੇ ਹੁੰਦੇ ਨੇ ਮਾੜੀ ਮੋਟੀ ਜਿਹੜੀ ਕੋਈ ਕਰਦੇ ਤੇ।
ਅੱਛਾ, ਤੁਸੀਂ ਕਿੰਨੀਆਂ ਕਲਾਸਾਂ ਪੜ੍ਹੇ ਉੱਥੇ?
ਮੈਂ ਪੜ੍ਹਿਆ ਜੀ ਚੌਥੀ, ਪੰਜਵੀਂ ਚੋਂ।
ਚੌਥੀ। ਤੁਹਾਡੇ ਫਿਰ ਉੱਥੇ ਯਾਰ ਦੋਸਤ ਵੀ ਹੋਣਗੇ?
ਹਾਂ, ਹੱਲੇ ਪੈ ਗਏ ਫਿਰ ਫਿਰ ਹੱਲਾ ਪਿਆ ਹੋਇਆ, ਫਿਰ ਕੋਈ ਪਤਾ ਹੀ ਨਹੀਂ ਰਿਹਾ ਕੋਈ ਕਿੱਧਰ ਜਾਣਾ, ਕਿਸੇ ਨੇ ਕਿੱਧਰ ਜਾਣਾ।
ਨਹੀਂ, ਤੁਹਾਡੇ ਉੱਥੇ ਤੁਸੀਂ ਮੁੰਡਿਆਂ ਨਾਲ, ਮੁਸਲਮਾਨਾਂ ਦੇ ਮੁੰਡਿਆਂ ਨਾਲ ਵੀ ਖੇਡਦੇ ਰਹੇ?
ਹਾਂ ਹਾਂ ਜੀ, ਆੜੀ ਆ ਮੇਰਾ ਇੱਕ, ਉਹ ਮੁਸਲਮਾਨ ਬੂਟੇ ਆਣੇ ਦਾ ਤਾ।
ਕਿਹੜਾ? ਅੱਛਾ ਜੀ।
ਉਹ ਮੇਰੇ ਗੱਲ ਪੜ੍ਹੇ ਕਰਦਾ ਤਾ।
ਅੱਛਾ ਜੀ।
ਮੈਨੂੰ ਕਦੇ ਕੋਈ ਖਾਣਾ ਬਣਾਉਣੀ, ਮਠਿਆਈ ਮਿਠੀ ਲਿਆਉਣੀ, ਮੈਨੂੰ ਦੇਣੀ।
ਅੱਛਾ ਜੀ। ਅੱਛਾ ਜੀ।
ਚੋਰੀ ਖਾਏ ਕਰਦੇ ਸੀ, ਬੁੜਿਆਂ ਤੇ ਡਰਦੇ ਵੀ, ਕਹਿੰਦੇ ਪਿੱਟ ਹੋ ਜੂਗੇ ਸਾਲੇ।
ਅੱਛਾ ਜੀ।
ਮੈਂ ਕਿਹਾ ਸਹੁਰਿਓ ਖਾਂਦੇ ਖਾਂਦੇ ਖਾ ਲੈਣ ਦਿਓ, ਅਸੀਂ ਲੁਕੋ ਕੇ ਖਾਣੀ, ਜੇ ਕਿਤੇ ਇਹਨਾਂ ਨੇ ਕੋਈ ਤੋਹਫਾ ਲਿਆਉਣਾ।
ਹਾਂ। ਅੱਛਾ ਜੀ। ਅੱਛਾ ਜੀ।
ਕੱਢ ਕੁੱਢ ਕੇ ਘਰ 'ਚ।
ਅੱਛਾ ਜੀ।
ਉਹ ਬੂਟੇ ਆਣੇ ਦਾ ਤਾ।
ਬੂਟੇ ਆਣੀ, ਇਹ ਪਿੰਡ ਦਾ ਨਾਮ ਹੈ ਕਿਸੇ ਦਾ?
ਹਾਂ ਹਾਂਜੀ, ਬੂਟੇ ਆਣਾ ਪਿੰਡ ਦਾ।
ਕੀ ਨਾਂ ਸੀ ਮੁਸਲਮਾਨ ਦੇ ਉਹ?
ਮੁਸ ਮੁਸਲਮਾਨਾਂ ਦਾ ਨਾਂ ਉਹਨਾਂ ਦਾ
ਜਿਹੜਾ ਤੁਹਾਡੇ ਨਾਲ ਮੁੰਡਾ ਪੜ੍ਹਦਾ ਸੀ, ਉਹਦਾ ਕੀ ਨਾਂ ਸੀ?
ਮੁੰਡਾ ਤਾਂ ਉਹਦਾ ਤਾਂ ਜੀ ਰਹਿਮੂ ਤਾਂ ਸੀ ਮੁੰਡੇ ਦਾ।
ਰਹਿਮੂ।
ਹਾਂ।
ਅੱਛਾ ਜੀ। ਹੋਰ ਵੀ ਜਿਹੜੇ ਤੁਹਾਡੇ ਪਿੰਡ ਸੀ, ਪਿੰਡ ਦੇ ਵਿੱਚ ਤੁਸੀਂ ਦੱਸਦੇ ਦੋ ਸੌ ਘਰ ਸੀ, ਮਸ਼ਹੂਰ ਮਸ਼ਹੂਰ ਬੰਦੇ ਕਿਹੜੇ ਸੀ?
ਹਾਂਜੀ। ਮਸ਼ਹੂਰ ਤਾਂ ਜੀ ਇੱਕ ਸਾਡਾ ਤਾਇਆ ਹੀ ਤਾਂ ਜੈਲਦਾਰ।
ਅੱਛਾ ਜੀ।
ਠਾਕਰ ਸਿੰਘ।
ਅੱਛਾ, ਜੈਲਦਾਰ ਸੀ।
ਹਾਂਜੀ।
ਲੰਬੜਦਾਰ ਕਿੰਨੇ ਕੁ ਤੇ ਪਿੰਡ 'ਚ?
ਲੰਬੜਦਾਰ ਦੋ ਤਿੰਨ ਕਿਤੇ।
ਨਾਮ ਪਤਾ ਕਿਸੇ ਦਾ?
ਹਾਂਜੀ, ਪਤਾ ਤਾਂ ਹੈ, ਇੱਕ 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 ਬੰਦੇ ਦਾ ਲੰਬੜਦਾਰ ਦਾ ਨਾਂ ਪਤਾ।
ਕਿਹੜੇ ਦਾ ਜੀ?
ਉਹਦਾ ਨਾਂ ਪਤਾ ਆ, ਇੱਥੇ ਬੈਠੀ ਆ ਉਹ ਤੇਰੇ ਕਿਆ ਆ ਪਿੰਡ ਇੱਧਰ ਤੋਂ ਪਤਾ ਨਹੀਂ ਦੇਖ।
ਚਲੋ ਕੋਈ ਨਹੀਂ, ਯਾਦ ਆ ਜੂਗਾ।
ਕੋਈ ਗੱਲ ਨਹੀਂ, ਯਾਦ ਆ ਜਾਏਗਾ। ਜਿਹੜੇ ਤੁਹਾਡੇ ਦੋਸਤ ਤੇ ਤੁਹਾਡੇ ਨਾਲ ਪੜ੍ਹਦੇ ਰਹੇ, ਤੁਹਾਡੇ ਨਾਲ ਖੇਡਦੇ, ਖੇਡ- ਖੇਡਾਂ ਕਿਹੜੀਆਂ ਖੇਡਦੇ ਤੇ ਉਦੋਂ?
ਹਾਂਜੀ। ਬਾਅਦ ਜੀ ਜੱਟ ਕਬੱਡੀ ਖੇਡਦੇ ਹੁੰਦੇ ਤੇ ਬਾਹੇ ਜਾਂ ਹੋਰ ਕੋਈ ਮਾੜੀ ਮੋਟੀ ਖੇਡ ਖੂਡ ਖੇਡਦੇ, ਕਈ ਕਈ ਘੁਲਦੇ ਤੇ।
ਅੱਛਾ ਜੀ। ਪਹਿਲਵਾਨੀ ਵਗੈਰਾ ਵੀ ਹੁੰਦੀ ਸੀ ਉਦੋਂ? ਅੱਛਾ ਜੀ।
ਹਾਂ, ਛਿੰਝ ਪਾ ਲੈਂਦੇ ਤੇ ਆਪਣੇ ਗਰਾਊਂਡ ਵਿੱਚ ਢੋਲ ਵਜਾ ਕੇ ਵੀ ਆਜੋ ਅੱਜ।
ਅੱਛਾ ਜੀ। ਮੇਲੇ ਮੂਲੇ ਵੀ ਲੱਗਦੇ ਤੇ ਉੱਧਰ?
ਨਾ ਜੀ, ਮੇਲਾ ਕੋਈ ਕੋਈ ਲੱਗਿਆ ਤਾਂ ਲੱਗਣ ਇਹ ਪਿੰਡੇ ਸਾਡੇ ਹੀ ਲੱਗਦਾ ਤਾ ਜੀ।
ਕਿੱਥੇ ਲੱਗਦਾ ਸੀ ਮੇਲਾ? ਚੌਂਤੀ 'ਚ?
ਹਾਂ, ਬਹੁਤ ਬੜਾ ਪਿੰਡ ਤਾ।
ਅੱਛਾ ਜੀ। ਕਾਹਦਾ ਮੇਲਾ ਕਾਹਦਾ ਹੁੰਦਾ ਸੀ ਉਹ?
ਉਹ ਵੀ ਨਿਆਣਿਆਂ ਨੇ ਇਕੱਠੇ ਕਰਕੇ ਆਪਣਾ ਢੋਲ ਵਾਲੇ ਨੂੰ ਰੁਪਈਏ।
ਨਹੀਂ, ਜਿੱਦਾਂ ਆਪਣੇ ਹੁਣ ਚੜ੍ਹਦੇ ਪੰਜਾਬ 'ਚ ਕੋਈ ਮਾੜੀ ਦਾ ਹੋ ਗਿਆ, ਗੁੱਗੇ ਦਾ ਹੋ ਗਿਆ, ਇਦਾਂ ਇਦਾਂ ਦਾ ਨਹੀਂ ਸੀ?
ਇਹ ਇੰਨਾ ਨਹੀਂ, ਇੰਨਾ ਨਹੀਂ ਥਾ, ਐ ਨਹੀਂ ਜੀ ਜ਼ੋਰ ਦਾ ਉਹ ਘੱਟ ਬਸ ਬਸ ਕਰ ਲੈਂਦੇ ਸੀ।
ਵਿਸਾਖੀ ਦਾ? ਅੱਛਾ ਜੀ। ਮਤਲਬ ਉਦਾਂ ਹੀ ਕਰ ਲੈਂਦੇ ਤੇ ਮਤਲਬ ਆਪਣਾ ਸ਼ੁਗਲ ਕਰ ਲੈਂਦੇ ਤੇ। ਅੱਛਾ ਜੀ।
ਪੱਗ ਦੇਣੀ, ਰੁਪਈਆ ਦੇਣਾ, ਢੋਲੀ ਨੂੰ ਸਭ ਕੁਝ ਕਰਦੇ ਸੀ।
ਅੱਛਾ ਜੀ। ਅੱਛਾ ਜੀ। ਅ, ਅਸੀਂ ਅੱਜ ਤੁਹਾਡੇ ਕੋਲ ਆਏ ਆ ਪੁਰਾਣੀਆਂ ਯਾਦਾਂ ਤੁਹਾਡੀਆਂ ਰਿਕਾਰਡ ਕਰਨ।
ਹੂੰ, ਠੀਕ ਹੈ।
ਪਿੰਡ ਦੇ ਵਿੱਚ ਬਜ਼ੁਰਗ ਤੁਸੀਂ ਹੈ ਤੇ ਇਸ ਕਰਕੇ ਤੁਹਾਡੇ ਕੋਲ ਆਏ, ਫਿਰ ਆਣ ਕੇ ਤੁਹਾਡੇ ਕੋਲ ਪਤਾ ਲੱਗਿਆ ਵੀ ਤੁਸੀਂ ਵੀ ਪਾਕਿਸਤਾਨ ਤੋਂ ਆਏ ਹੈ।
ਹੂੰ। ਬਸ ਅਸੀਂ ਵੀ ਹੁਣ ਸਿਰੇ ਪਰੇ ਗਿਆ ਵਾ ਕੰਮ।
ਤੇ ਹਾਂਜੀ।
ਚਲੋ ਬਾਪੂ ਜੀ, ਹਾਂ, ਸਭ ਨੇ ਆਪਣੀ ਵਾਰੀ ਚਲੀ
ਅ,
ਹਾਂ।
ਜਾਣੀ।
ਹਾਂ, ਹੁਣ ਅਸੀਂ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਵੀ ਤੁਸੀਂ ਆਏ ਕਿੱਦਾਂ ਉੱਥੋਂ, ਕਿਵੇਂ ਪਤਾ ਲੱਗਿਆ ਵੀ ਹੁਣ ਆਪਾਂ ਨੇ ਇੱਥੇ ਚੌਂਤੀ ਚੱਕ 'ਚ ਰਹਿਣਾ ਨਹੀਂ, ਆਪਾਂ ਨੇ ਆਪਾਂ ਨੇ ਅ, ਚੜ੍ਹਦੇ ਪੰਜਾਬ ਜਾਣਾ ਜਾਂ ਇੰਡੀਆ 'ਚ ਜਾਣਾ?
ਆ ਅਸੀਂ ਜੀ ਗੱਡਿਆਂ ਨੇ ਵਾਅਦਾ ਕਰ ਲਿਆ।
ਨਹੀਂ, ਪਤਾ ਕਿੱਦਾਂ ਲੱਗਿਆ ਸੀ ਤੁਹਾਨੂੰ?
ਉਹ ਹੱਲੇ ਪੈਂਦੇ ਤੇ ਜੀ, ਢੋਲ ਵੱਜਦੇ ਹੁੰਦੇ ਤੇ।
ਹੱਲੇ ਪੈਂਦੇ ਤੇ ਕਿਤੇ ਮਤਲਬ ਅੱਗਾਂ ਵਗੈਰਾ ਲੱਗਦੇ ਨੇ ਜਾਂ ਕਤਲੋ ਗਾਰਤ ਹੁੰਦੀ ਸੀ ਕਿਤੇ?
ਹਾਂ, ਅੱਗਾਂ ਅੱਗਾਂ ਵੀ ਲਾਉਂਦੇ ਤੇ।
ਅੱਛਾ ਜੀ। ਕਿਸੇ ਪਿੰਡ 'ਚ ਲੱਗੀ ਸੀ ਉੱਥੇ?
ਹਾਂ, ਲੱਗੀ ਹੈ ਇੱਕ ਇੱਕ ਦੋ ਪਿੰਡਾਂ ਨੂੰ, ਇੱਕ ਇੱਕ ਅਠਾਈ ਨੂੰ ਲੱਗੀ ਤੀ, ਇੱਕ ਹੋਰ ਪਿੰਡ ਨੂੰ ਲੱਗੀ ਸੀ ਥੋੜ੍ਹੀ ਜਿਹੀ, ਪਰ ਲੋਕਾਂ ਨੇ ਬੁਝਾ ਬੁਝੂ ਲਈ ਸੀ।
ਕਿਹੜੇ 'ਚ? ਆ ਅੱਗਾਂ ਲੱਗੀਆਂ, ਅਠਾਈ 'ਚ ਲੱਗੀ ਅੱਗ।
ਹਾਂਜੀ।
ਅਠਾਈ ਦੇ ਵਿੱਚ ਇੱਕ ਪ੍ਰੀਤਮ ਸਿੰਘ ਦਾ ਕਤਲ ਹੋਇਆ ਸੀ, ਯਾਦ ਹੈ ਤੁਹਾਨੂੰ ਪਤਾ?
ਹਾਂਜੀ। ਬਚਨੀ ਦਾ ਕਤਲ ਪੰਜ ਹੋਏ ਤੇ ਇੱਕ ਇੱਕੋ ਦਿਨ।
ਇੱਕ ਇੱਕੋ ਦਿਨ ਕਤਲ ਹੋਏ ਸੀ ਪੰਜ, ਹੈ ਨੀ?
ਬਚਨੀ ਬਾ ਫਿਰ ਇਹ ਇਹ ਹੱਲੇ ਪੈ ਗਏ। ਹੱਲੇ ਪੈਣ ਦੇ ਬਾਅਦ ਫਿਰ
ਹੂੰ।
ਵੱਢਾ ਕੱਟੀ ਲੱਗ ਗਈ ਹੋਣ ਬਸ ਤੇ ਬਾਅਦ ਜੀ।
ਅੱਛਾ ਜੀ।
ਬਾਪੂ ਨੂੰ ਪੁੱਛੋ, ਸਾਡੇ ਪਰਿਵਾਰ ਦਾ ਕੋਈ ਨੁਕਸਾਨ ਤਾਂ ਨਹੀਂ ਹੋਊਗਾ?
ਉਹ ਕਰਦੇ। ਅੱਛਾ, ਫਿਰ ਤੁਸੀਂ ਉੱਥੋਂ ਜਦੋਂ ਚੱਲੇ ਆ, ਗੱਡਿਆਂ ਪਰ ਚੱਲੇ ਫਿਰ ਤੁਸੀਂ?
ਹੂੰ ਹਾਂ, ਗੱਡਿਆਂ।
ਫਿਰ ਜਿਹੜੇ ਕਿਆ ਕਿਆ ਸਮਾਨ ਚੱਕਿਆ ਆਪਣਾ?
ਬਸ ਆਪਣੇ ਰਾਸ਼ਨ, ਮਹੀਨੇ ਦੀਆਂ ਦੋ ਬੋਰੀਆਂ ਕਣਕ ਦੀਆਂ ਖਰਾਸ ਪਰ ਪੀਹ ਕੇ ਰੱਖ ਲਈਆਂ, ਰਾਸ਼ਨ ਰੱਖ ਲਿਆ ਖੁੱਲ੍ਹਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਪਹਿਲਾਂ ਕਿਹੜੀ ਜਗ੍ਹਾ ਆਏ ਤੁਸੀਂ ਫਿਰ?
ਪਹਿਲਾਂ ਆਏ ਜੀ ਅਸੀਂ ਫਿਰੋਜ਼ਪੁਰ, ਉਹ ਬਸੀ ਲੱਗਦਾ
ਨਹੀਂ ਨਹੀਂ, ਪਾਕਿਸਤਾਨ ਦੇ ਵਿੱਚ ਕੋਈ ਤਾਂ ਕੈਂਪ ਕੁੰਪ ਚ ਗਏ ਹੋਣੇ।
ਨਾ। ਆਹੋ, ਕੈਂਪ ਕੁੰਪ 'ਚ ਰਹੇ ਹਾਂ ਜੀ।
ਕਿਹੜੇ, ਕਿੱਥੇ ਦਾ ਸੀ ਕੈਂਪ?
ਇਹ ਭਾਈ ਫੇਰੂ ਵੀ ਰਹੇ ਹੈ, ਜੜ੍ਹਾਂ ਵਾਲੇ ਵੀ ਰਹੇ ਹੈ।
ਜੜਾਂਵਾਲੇ ਵੀਰੇ ਕਿੰਨੇ ਕਿੰਨੇ ਦਿਨ ਰਹੇ?
ਕਿਤੇ ਦੋ ਦਿਨ, ਕਿਤੇ ਚਾਰ ਦਿਨ।
ਅੱਛਾ ਜੀ। ਉੱਥੇ ਫਿਰ ਖਾਣ ਪੀਣ ਦਾ ਕਿਆ ਆਪਣਾ ਹੀ ਹੁੰਦਾ ਤਾਂ ਕਿ
ਆਪਣਾ ਜੀ, ਆਪਣਾ ਆਪਣਾ ਖਾਂਦੇ ਤੇ ਆਪਣਾ ਬਣਾਉਂਦੇ ਤੇ।
ਕੈਂਪ ਵਾਲੇ ਕੁਛ ਨਹੀਂ ਦਿੰਦੇ?
ਆਪਣੇ ਨਾ ਕੁਛ ਨਹੀਂ ਦਿੱਤਾ ਸੀ ਤਾਂ ਆਪਣੀ ਆਪ ਪਕਾ ਕੇ ਖਾਂਦੇ ਸੀ।
ਅੱਛਾ, ਫਿਰ ਉੱਥੇ ਤੁਰ ਕੇ ਹੀ ਆਏ ਸਾਰਾ ਸਫ਼ਰ ਗੱਡੇ ਤੇ?
ਗੱਡੇ ਬਲਦ ਬਲਦ ਤੇ।
ਕਿਹੜਾ ਰਸਤਾ ਕਿਹੜਾ ਸੀ ਤੁਹਾਡਾ?
ਅਸੀਂ ਆਏ ਆ ਇਹਨੂੰ ਫਿਰੋਜ਼ਪੁਰ ਨੂੰ।
ਫਿਰੋਜ਼ਪੁਰ ਨੂੰ।
ਫਿਰੋਜ਼ਪੁਰ।